ਬਾਣੀ ਦਾ ਜਹਾਜ਼ ਜਿਨਾ, ਰੁਲਦੀਆਂ ਜਹਾਨ ਵਿੱਚ। ਰੁਲਦੀਆਂ ਗਰੀਬਾਂ ਤਾਈਂ, ਰੁਲਦੀਆਂ ਗਰੀਬਾਂ ਤਾਈਂ, ਆਪਣਾ ਬਣਾਇਆ ਉਹਨਾਂ। ਮੇਰੇ ਨੀ ਟੁਕੜਾ ਦਿੱਤਾ ਚੰਦੂ ਹੋਤੇ ਵਾਲੇ ਨੂੰ, ਮੇਰੇ ਨੀ ਟੁਕੜਾ ਦਿੱਤਾ ਚੰਦੂ ਹੋਤੇ ਵਾਲੇ ਨੂੰ।
ਸੂਪ ਕੰਡਿਆਂ ਰੱਖੇ, ਸੂਪ ਕੰਡਿਆਂ ਰੱਖੇ, ਬੀਬੀ ਉਹ ਤਨ ਹੋ ਗਈ। ਸੂਪ ਕੰਡਿਆਂ ਰੱਖੇ, ਸੂਪ ਕੰਡਿਆਂ ਰੱਖੇ, ਬੀਬੀ ਉਹ ਤਨ ਹੋ ਗਈ। ਸੂਪ ਕੰਡਿਆਂ ਰੱਖੇ, ਸੂਪ ਕੰਡਿਆਂ ਰੱਖੇ, ਬੀਬੀ ਉਹ ਤਨ ਹੋ ਗਈ। ਸੂਬਾ ਕੇ ਬਣਦੀ ਸੀ ਅਰਸ਼ੀ ਹੁਲਾਰੇ ਨੂੰ, ਸ਼ੂਬਾ ਕੇ ਬਣਦੀ ਸੀ ਅਰਸ਼ੀ ਹੁਲਾਰੇ ਨੂੰ, ਸ਼ੂਬਾ ਕੇ ਬਣਦੀ ਸੀ ਅਰਸ਼ੀ ਹੁਲਾਰੇ ਨੂੰ।
ਦਸਾਂ ਪਾਤਸ਼ਾਹਾਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਹੋਏ ਸਮਾਗਮ 'ਚ ਹਾਜ਼ਰੀ ਭਰ ਰਹੇ ਗੁਰੂ ਪਿਆਰੇ ਸਾਧ ਸੰਗਤ ਜੀਓ, ਆਓ ਪਿਆਰ ਸਤਿਕਾਰ ਨਾਲ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਲਵਾਇਓ, ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੂੰ ਵੀ ਇਹ ਬਹੁਤ ਹੀ ਸੁਭਾਗਾ ਭਰਿਆ ਸਮਾਂ ਪ੍ਰਾਪਤ ਹੋਇਆ ਕਿ ਅਸੀਂ ਵੀ ਵਿਆਹ ਪੁਰਬ ਦੇ ਸੰਬੰਧੀ ਅੱਜ ਹਾਜ਼ਰੀ ਭਰਨ ਆਏ ਹਾਂ, ਸੰਗਤਾਂ ਦੇ ਦਰਸ਼ਨ ਕਰਨ ਆਏ ਹਾਂ, ਗੁਰੂ ਚਰਨਾਂ 'ਚ ਨਮਸਕਾਰ ਕਰਨ ਆਏ ਹਾਂ। ਜਦੋਂ ਪਿੰਡ ਦੀਆਂ ਆਲੇ ਦੁਆਲੇ ਦੀਆਂ ਸੰਗਤਾਂ ਪ੍ਰਬੰਧਕ ਸੇਵਾਦਾਰਾਂ ਵੱਲੋਂ, ਪ੍ਰਬੰਧਕਾਂ ਵੱਲੋਂ ਜਿੰਨੇ ਪਿਆਰ, ਚਾਅ, ਸ਼ਰਧਾ, ਸਤਿਕਾਰ ਦੇ ਨਾਲ ਇਹ ਵਿਆਹ ਪੁਰਬ ਮਨਾਇਆ ਜਾਂਦਾ ਹੈ, ਉਹ ਦੇਖ ਕੇ ਬੜਾ ਮਨ ਖੁਸ਼ ਹੋਇਆ ਵੀ ਸਾਡੇ ਮਨ ਵਿੱਚ ਹੱਲੇ ਜਿਵੇਂ ਜੋ ਦੁਨਿਆਵੀ ਹਾਲਾਤ ਹਨ, ਵੀ ਹੱਲੇ ਸਾਡੇ ਸੰਗਤਾਂ ਦੇ ਵਿੱਚ ਗੁਰੂ ਪ੍ਰਤੀ ਸ਼ਰਧਾ, ਪਿਆਰ, ਸਤਿਕਾਰ ਦੀ ਭਾਵਨਾ ਹੱਲੇ ਮੌਜੂਦ ਹੈ। ਇਹ ਠੀਕ ਹੈ ਵੀ ਅਸੀਂ ਗੁਰੂ ਗੁਰਬਾਣੀ ਤੋਂ ਥੋੜਾ ਦੂਰ ਹੋ ਗਏ ਹਾਂ। ਭਜਨ ਬੰਦਗੀ ਸੇਵਾ ਸੰਬੰਧੀ ਜਿਹੜੀ ਸਾਨੂੰ ਸਤਿਗੁਰਾਂ ਨੇ ਵਡਮੁੱਲੀ ਦਾਤ ਬਖਸ਼ੀ ਸੀ, ਅਸੀਂ ਉਹ ਤੋਂ ਥੋੜਾ ਜਿਹਾ ਪਾਸਾ ਵੱਟਦੇ ਜਾ ਰਹੇ ਹਾਂ। ਇਹ ਵਿਸਤਾਰ ਦੇ ਨਾਲ ਵਿਚਾਰ ਦਾ ਵਿਸ਼ਾ, ਆਪਾਂ ਇਹਨੂੰ ਵਿਚਾਰਦੇ ਰਹਾਂਗੇ ਦੋ ਚਾਰ ਦਿਨ ਆਪਣੇ ਕੋਲ ਜਿੰਨੇ ਦਿਨ ਸਮਾਂ ਆ। ਪਰ ਜੋ ਵਿਆਹ ਪੁਰਬ ਦੇ ਸੰਬੰਧ ਦੇ ਵਿੱਚ ਦੇਖਿਆ, ਜਿਵੇਂ ਕਿ ਹੁਣੇ ਆ ਸੰਗਤ ਇੱਥੋਂ ਅਨਾਉਂਸ ਹੋਈ ਆ ਵੀ ਤਰਨ ਤਾਰਨ ਸਾਹਿਬ ਤੋਂ ਵੀ ਸੰਗਤ ਆਈ ਹੈ, ਇਹ ਭਾਵਨਾ ਦੀ, ਸ਼ਰਧਾ ਦੀ ਇੱਕ ਪ੍ਰਤੱਖ ਮਿਸਾਲ ਹੈ। ਸੋ ਢਾਡੀ ਜਥੇ ਪਾਸੋਂ ਵੀ ਤੁਸੀਂ ਕਵੀਸ਼ਰੀ ਜਥੇ ਪਾਸੋਂ ਤੁਸੀਂ ਗੁਰੂ ਇਤਿਹਾਸ ਸੁਣਿਆ, ਹੋਰ ਵੀ ਬੁਲਾਰਿਆਂ ਨੇ ਆਉਣੇ ਤੁਹਾਨੂੰ, ਹੋਰ ਵੀ ਬੁਲਾਰਿਆਂ ਨੇ ਸਟੇਜ ਤੋਂ ਆ ਕੇ ਵਧਾਈਆਂ ਦੇਣੀਆਂ ਵਿਆਹ ਪੁਰਬ ਦੀਆਂ। ਮੈਂ ਵੀ ਤੁਹਾਡੇ ਨਾਲ ਵਧਾਈਆਂ ਸਾਂਝੀਆਂ ਕਰੂੰਗਾ, ਪਰ ਇੱਕ ਬੇਨਤੀ ਹੈ, ਤੁਹਾਡੀਆਂ ਵਧਾਈਆਂ ਤਾਂ ਹੀ ਗੁਰੂ ਚਰਨਾਂ ਦੇ ਵਿੱਚ ਤਾਂ ਹੀ ਤੁਹਾਡੀਆਂ ਇਹ ਸਵੀਕਾਰ ਹੋਣਗੀਆਂ ਜੇ ਅਸੀਂ ਪੰਜਵੇਂ ਪਾਤਸ਼ਾਹ ਦਾ ਜੋ ਸਾਨੂੰ ਵਡਮੁੱਲੀ ਦਾਤ, ਜੋ ਉਹਨਾਂ ਨੇ ਸਾਨੂੰ ਕੀਤੇ ਬਚਨ, ਜੋ ਸੇਵਾ ਦੀ ਦਾਤ ਬਖਸ਼ੀ ਹੈ, ਜੋ ਜਬਰ ਜ਼ੁਲਮ ਦੇ ਖਿਲਾਫ ਲੜ ਕੇ ਉਹਨਾਂ ਨੇ ਜਿਹੜਾ ਸਾਨੂੰ ਮਾਰਗ ਰੋਸ਼ਨ ਕੀਤਾ, ਜੇ ਅਸੀਂ ਉਹਨੂੰ ਸਮਝੀਏ ਤੇ ਵਿਚਾਰੀਏ। ਅਸੀਂ ਸਤਿਗੁਰਾਂ ਦੇ ਬਚਨ ਭਾਵ ਕੇ ਬਾਣੀ, ਜਿਹੜਾ ਕਿ ਕਲਯੁਗੀ ਜੀਵਾਂ ਦੇ ਉਧਾਰ ਵਾਸਤੇ ਸਤਿਗੁਰਾਂ ਨੇ ਭਵਜਲ ਤੋਂ ਪਾਰ ਕਰਨ ਲਈ ਸਾਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਡਮੁੱਲੀ ਦਾਤ, ਵਡਮੁੱਲਾ ਖਜ਼ਾਨਾ, ਇਹ ਕਲਯੁਗੀ ਜੀਵਾਂ ਦੇ ਉਧਾਰ ਵਾਸਤੇ ਤੁਹਾਡੇ ਲਈ ਇਹ ਜੋ ਕਲਯੁਗੀ ਜੀਵਾਂ ਦਾ ਜਹਾਜ਼ ਤਿਆਰ ਕੀਤਾ, ਇਹਨੂੰ ਆਪਾਂ ਬਾਣੀ ਨੂੰ ਪੜ੍ਹੀਏ, ਵਿਚਾਰੀਏ ਤੇ ਆਪਣਾ ਜੀਵਨ ਸਫਲਾ ਕਰੀਏ। ਇਹੀ ਤੁਹਾਡੀਆਂ ਅਸਲ ਵਧਾਈਆਂ ਜੋ ਗੁਰੂ ਚਰਨਾਂ ਦੇ ਵਿੱਚ ਇਹ ਸਵੀਕਾਰੀਆਂ ਜਾਣਗੀਆਂ। ਜਿਨ੍ਹਾਂ ਨੇ ਸੇਵਾ ਕੀਤੀ ਹੈ, ਸੇਵਾ ਦਾ ਫਲ ਮਿਲੂਗਾ। ਜਿਨ੍ਹਾਂ ਨੇ ਇਸ ਭਜਨ ਬੰਦਗੀ ਕੀਤੀ ਹੈ, ਇੱਥੋਂ ਆ ਕੇ ਅਸੀਂ ਇਸ ਗੁਰੂ ਘਰ ਤੋਂ ਕੁਛ ਨਾ ਕੁਛ ਲੈ ਕੇ ਜਾਣਾ। ਗੱਲਾਂ ਕਰਕੇ ਲੰਗਰ ਪਾਣੀ ਛਕਣਾ ਉਹ ਸਾਡੀ ਪੇਟ ਪੂਰਤੀ ਹੈ, ਪਰ ਸਾਡੇ ਮਨ ਦੀ ਜੋ ਖੁਰਾਕ ਹੈ, ਜੋ ਸਾਡਾ ਜੀਵਨ ਦਾ ਮਨੋਰਥ ਹੈ, ਉਹਦੇ ਵੱਲ ਵੀ ਥੋੜ੍ਹਾ ਜਿਹਾ ਸਾਨੂੰ ਧਿਆਨ ਦੇਣਾ ਜ਼ਰੂਰੀ ਹੈ। ਬੜੀ ਖੁਸ਼ੀ ਹੋਈ ਹੈ ਮੈਨੂੰ ਆ ਪੰਜਵੇਂ ਪਾਤਸ਼ਾਹ ਦੇ ਪਵਿੱਤਰ ਚਰਨ ਛੋਹ ਸਥਾਨ ਗੁਰਦੁਆਰਾ ਪਿਪਲੀ ਸਾਹਿਬ ਦੇ ਦਰਸ਼ਨ ਕਰਕੇ। ਜਿੰਨੀ ਸੋਹਣੀ ਇਮਾਰਤਾਂ ਅਸੀਂ ਬਣਾ ਲਈਆਂ, ਕਰੋੜਾਂ ਰੁਪਈਏ ਗੁਰਦੁਆਰਾ ਸਾਹਿਬ ਤੇ ਖਰਚ ਲਏ ਆ, ਏਸੀ ਲੱਗ ਗਿਆ, ਬੈਠ ਬੈਠਿਆਂ ਸਕੂਨ ਮਿਲਦਾ। ਇਹ ਸਾਡੇ ਤਨ ਨੂੰ ਸਕੂਨ ਮਿਲਦਾ, ਮਨ ਨੂੰ ਸਕੂਨ ਨਹੀਂ ਮਿਲਦਾ। ਮਨ ਨੂੰ ਸਕੂਨ ਉਦੋਂ ਮਿਲਣਾ, ਮਨ ਦੀ ਭਟਕਣਾ, ਮਨ ਵਿਸ਼ਿਆਂ ਵਿਕਾਰਾਂ ਤੋਂ ਉਦੋਂ ਉਪਰਾ ਉਪਰਾਮ ਹੋਵੇਗਾ ਜਦੋਂ ਅਸੀਂ ਸ਼ਬਦ ਗੁਰੂ ਦਾ ਜਾਪ ਕਰਾਂਗੇ, ਸੇਵਾ ਕਰਾਂਗੇ ਤੇ ਭਲੇ ਪੁਰਸ਼ਾਂ ਦੀ ਸੰਗਤ ਕਰਾਂਗੇ। ਸੋ ਗੁਰੂ ਕਿਰਪਾ ਕਰਨ, ਕਾਫੀ ਹੋਰ ਵੀ ਅੱਗੇ ਨਗਰ ਕੀਰਤਨ ਨੇ ਜਾਣਾ। ਸੋ ਕੋਸ਼ਿਸ਼ ਕਰਿਆ ਕਰੀਏ ਵੀ ਅਸੀਂ ਜੇ ਗੁਰੂ ਘਰ ਆਏ ਹਾਂ, ਕੁਛ ਨਾ ਕੁਛ ਇੱਥੋਂ ਲੈ ਕੇ ਜਾਈਏ। ਲੈਣ ਤੋਂ ਭਾਵ ਇਹੀ ਆ ਵੀ ਜੇ ਕੋਈ ਗੁਰੂ ਪਿਆਰੇ ਕਿਸੇ ਗ੍ਰੰਥੀ ਸਿੰਘ ਨੇ, ਕਿਸੇ ਬੁਲਾਰੇ ਨੇ, ਕਿਸੇ ਕਥਾਵਾਚਕ ਪ੍ਰਚਾਰਕ ਨੇ ਕੋਈ ਗੁਰੂ ਦੀ ਗੱਲ ਕੀਤੀ ਹੈ, ਉਹਨੂੰ ਅਸੀਂ ਗੁਰੂ ਦਾ ਬਚਨ ਨੂੰ ਪੱਲੇ ਬੰਨੀਏ, ਕਿਉਂਕਿ ਇਹ ਗੁਰਸਿੱਖੀ ਜੀਵਨ, ਗੁਰਸਿੱਖੀ ਦਾਤ, ਇਹ ਸਾਨੂੰ ਜਿਹੜੀ ਬਾਣੀ ਜਿਹਦੀ ਆਪਾਂ ਕਦਰ ਨਹੀਂ ਕਰਦੇ। ਹੁਣ ਜੇ ਮੈਂ ਤੁਹਾਨੂੰ ਕਹਾਂ ਵੀ ਗੁਰੂ ਨਾਨਕ ਵਾਹਿਗੁਰੂ ਗੁਰੂ ਨਾਨਕ ਪਾਤਸ਼ਾਹ ਆਪ ਰੱਬ ਸੀ, ਪੰਜਵੇਂ ਪਾਤਸ਼ਾਹ ਆਪ ਰੱਬ ਸੀ, ਇਹ ਬਾਣੀ ਵੀ ਰੱਬ ਦਾ ਰੂਪ ਹੈ, ਰੱਬ ਦੀ ਜੋਤ ਹੈ। ਤੇ ਅਸੀਂ ਭਾਵੇਂ ਗੱਲਾਂ ਬਾਤੀਂ ਕਹਿੰਦੇ ਆ, ਪਰ ਸਾਡਾ ਪੂਰਨ ਸ਼ਰਧਾ ਵਿਸ਼ਵਾਸ ਨਹੀਂ ਹੈਗਾ ਵੀ ਅਸੀਂ ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਡੀ ਗੁਰੂ ਆ, ਇਹ ਵਾਹਿਗੁਰੂ ਦਾ ਰੂਪ ਆ, ਇਹੀ ਅਕਾਲ ਪੁਰਖ ਦੀ ਜੋਤ ਹੈ। ਬਾਣੀ ਦੀ ਪੰਕਤੀ ਆਉਂਦੀ ਆ, ਆਮ ਆਪਾਂ ਪੜ੍ਹਦੇ ਸੁਣਦੇ ਆ, ਬਾਹੋ ਬਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨ ਕੋਇ। ਹੁਣ ਇਹਦੇ ਭਾਵ ਅਰਥ ਸਪਸ਼ਟ ਹਨ ਵੀ ਬਾਣੀ ਨਿਰੰਕਾਰ, ਨਿਰੰਕਾਰ ਦਾ ਰੂਪ ਹੈ। ਨਿਰੰਕਾਰ ਕੌਣ ਹੈ? ਅਕਾਲ ਪੁਰਖ ਵਾਹਿਗੁਰੂ। ਸੋ ਇਸੇ ਭਾਵਨਾ ਦੇ ਨਾਲ ਅਸੀਂ ਨਿਰੰਕਾਰ ਦਾ ਰੂਪ ਜਾਣ ਕੇ, ਗੁਰੂ ਜੋਤੀ ਜਾਣ ਕੇ, ਦਸਾਂ ਪਾਤਸ਼ਾਹੀਆਂ ਤੋਂ ਬਾਅਦ ਜੋ ਗੁਰੂ ਜੋਤੀ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਜੋਤ ਮੌਜੂਦ ਹੈ। ਇਹ ਸਰਬ ਸ਼ਕਤੀਮਾਨ ਹੈ। ਸਿਰਫ ਸਾਡਾ ਢੰਗ ਤਰੀਕਾ ਜਾਂ ਸਾਨੂੰ ਅਣਜਾ- ਅਗਿਆਨਤਾ ਅਣਜਾਣਤਾ ਇਹ ਨਹੀਂ ਵੀ ਅਸੀਂ ਇਹਨੂੰ ਇਹਦੇ ਵਿੱਚੋਂ ਗੁਰੂ ਜੋਤੀ ਦਾ ਲਾਹਾ ਲੈ ਲੈ ਸਕੀਏ। ਅਸੀਂ ਸੱਜੇ ਖੱਬੇ ਭਟਕਦੇ ਫਿਰਦੇ ਹਾਂ। ਸਾਨੂੰ ਪ੍ਰਮਾਤਮਾ ਨੇ ਇਹ ਬਾਣੀ, ਧੁਰ ਕੀ ਬਾਣੀ ਦੀ ਜਿਹੜੀ ਦਾਤ ਬਖਸ਼ੀ ਹੈ, ਇਹਦਾ ਜਿਹੜੇ ਪ੍ਰਾਣੀ ਕਰਦੇ ਆ ਬਹੁਤ ਚੰਗੀ ਗੱਲ ਹੈ, ਜਿਹੜੇ ਨਹੀਂ ਕਰਦੇ ਕੋਸ਼ਿਸ਼ ਕਰਿਆ ਕਰੋ, ਗੁਰ ਮੰਤਰ ਦਾ ਜਾਪ ਕਰ ਲਓ, ਮੂਲ ਮੰਤਰ ਦਾ ਕਰ ਲਓ, ਜਿਹੜੀ ਬਾਣੀ ਤੁਸੀਂ ਪੜ੍ਹ ਸਕਦੇ ਹੋ, ਛੋਟੀ ਵੱਡੀ ਸਰਲ ਬਾਣੀ, ਜਾਪ ਕਰਨਾ ਨੂੰ ਨਿਤਨੇਮ ਦਾ ਜੀਵਨ ਦਾ ਆਪਣੇ ਦਾ ਹਿੱਸਾ ਬਣਾਓ, ਤਾਂ ਹੀ ਸਾਡੇ ਜਿਹੜੇ ਇਹ ਕਰਮ ਕੀਤੇ ਆ ਇਹ ਫੇਰ ਹੀ ਸਫਲੇ ਹੋਣੇ ਆ। ਸੇਵਾ ਸਿਮਰਨ ਕਰਾਂਗੇ, ਭਜਨ ਬੰਦਗੀ ਕਰਾਂਗੇ ਤੇ ਸਾਡਾ ਇੱਥੇ ਇਸ ਸੰਸਾਰ ਵਿੱਚ ਆਉਣਾ, ਗੁਰੂ ਘਰ ਆਉਣਾ ਇਹ ਸਫਲਾ ਹੋ ਜਾਵੇਗਾ। ਸੋ ਸਤਿਗੁਰੂ ਦਾ ਆਪਾਂ ਹੁਕਮ ਹੈ, ਜਿਹੜੇ ਗੁਰਮੁਖ ਪਿਆਰੇ ਸ਼ਬਦ ਹਜ਼ਾਰਿਆਂ ਦਾ ਜਾਪ ਕਰਦੇ ਆ ਨਾ, ਪੰਜਵੇਂ ਪਾਤਸ਼ਾਹ ਦੀ ਬਾਣੀ ਹੈ, ਮੇਰਾ ਵਾਹਿਗੁਰੂ ਮੰਨ ਲਓ ਮਾਝ ਮਹੱਲਾ ਪੰਜਵਾਂ ਦਾ ਜਦ ਪੜ੍ਹਦੇ ਆ, ਉਹਦੇ ਅਖੀਰ ਦੇ ਵਿੱਚ ਆਉਂਦਾ ਹੈ, ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪ੍ਰਾਣ ਬਸ ਹੈ, ਬਹੁੜ ਜਨਮ ਨਾ ਆਵਾ। ਇਹ ਪੰਜਵੇਂ ਪਾਤਸ਼ਾਹ ਨੇ ਸ਼ਬਦ ਹਜ਼ਾਰਿਆਂ ਦਾ ਗਠਨ ਕੀਤਾ ਸੀਗਾ, ਸ਼ਬਦ ਹਜ਼ਾਰਿਆਂ ਦੀ ਬਾਣੀ ਗਠਨ ਕੀਤੀ ਸੀ। ਹੁਣ ਇੱਕ ਸ਼ਬਦ ਨੂੰ ਅਸੀਂ ਮਨ ਦੇ ਵਿੱਚ ਆਪਣੇ ਵਸਾਉਣਾ, ਇੱਕ ਸ਼ਬਦ ਕੀ ਹੈ? ਉਹ ਵਾਹਿਗੁਰੂ ਵੀ ਹੈ। ਤੁਸੀਂ ਜਿਹੜੀ ਬਾਣੀ ਪੜ੍ਹਦੇ ਹੋ ਉਹ ਸ਼ਬਦ ਰੂਪੀ ਬਾਣੀ ਤੁਹਾਡੇ ਜੀਵਨ ਦਾ ਆਧਾਰ ਕਰ ਸਕਦੀ ਹੈ, ਤੁਹਾਡੇ ਭਵਜਲ ਦੇ ਵਿੱਚੋਂ ਪਾਰ ਕਰ ਸਕਦੀ ਹੈ, ਤੁਹਾਨੂੰ ਆਵਾਗਮਨ ਤੋਂ ਛੁਟਕਾਰਾ ਦਵਾ ਸਕਦੀ ਹੈ, ਜਿਹੜਾ ਸਾਨੂੰ ਚੁਰਾਸੀ ਲੱਖ ਜੂਨ ਦਾ ਇਹ ਸਾਨੂੰ ਆਵਾਗਮਨ ਦਾ ਚੱਕਰ ਚੋਂ ਮੁਕਤ ਕਰਾ ਸਕਦੀ ਹੈ। ਇਹੀ ਗੁਰੂ ਘਰ ਆਉਣ ਦਾ ਫਾਇਦਾ। ਬਹੁਤ ਸੋਹਣੀਆਂ ਇਮਾਰਤਾਂ ਜਿਵੇਂ ਅਸੀਂ ਬਣਾ ਲਈਆਂ, ਬਹੁਤ ਚੰਗੀ ਗੱਲ ਹੈ, ਪਰ ਅਸੀਂ ਆਪਣੇ ਜੀਵਨ ਨੂੰ, ਆਪਣੇ ਕਿਰਦਾਰ ਨੂੰ, ਆਪਣੇ ਮਨ ਨੂੰ ਸੋਹਣਾ ਬਣਾ ਦਈਏ ਤਾਂ ਕਿ ਸਾਡਾ ਮਨ ਵੀ ਇਸ ਸੰਸਾਰ ਦੇ ਵਿੱਚ ਆ ਕੇ ਸੋਹਣਾ ਹੋ ਕੇ ਅਸੀਂ ਆਪਣਾ ਜੀਵਨ ਸਫਲਾ ਕਰ ਸਕੀਏ। ਪ੍ਰਬੰਧਕਾਂ ਦਾ, ਸੇਵਾਦਾਰਾਂ ਨੇ ਬੜੀ ਨਿਹਚਾ ਭਾਵਨਾ ਦੇ ਨਾਲ ਸੇਵਾ ਕੀਤੀ ਹੈ ਵਿਆਹ ਪੁਰਬ ਦੇ ਸੰਬੰਧ ਦੇ ਵਿੱਚ। ਸੋ ਇਹ ਇਹੀ ਸਾਡਾ ਲਾਹਾ ਹੈ ਵੀ ਅਸੀਂ ਜੇ ਕੋਈ ਧਾਰਮਿਕ ਸਮਾਗਮ ਕਰਦੇ ਹਾਂ, ਪ੍ਰੋਗਰਾਮ ਕਰਦੇ ਹਾਂ ਜਾਂ ਕਿਸੇ ਵੀ ਰੂਪ 'ਚ ਕੋਈ ਚਾਹੇ ਸਮਾਗਮ ਮਨਾਉਂਦੇ ਹਾਂ, ਉੱਥੋਂ ਕੁਛ ਨਾ ਕੁਛ ਆਪਾਂ ਲਾਹਾ ਲੈ ਕੇ ਜਾਈਏ। ਗੁਰੂ ਕਿਰਪਾ ਕਰਨ, ਸਾਡੇ ਸਿਰ ਹੱਥ ਰੱਖਣ, ਸਾਨੂੰ ਗੁਰਸਿੱਖੀ ਜੀਵਨ ਦੀ ਦਾਤ ਬਖਸ਼ਣ, ਕੌਮ ਨੂੰ ਆਪਸੀ ਏਕਤਾ, ਇਤਫਾਕ, ਪਿਆਰ ਦੀ ਦਾਤ ਬਖਸ਼ਣ ਤੇ ਸਾਨੂੰ ਇਹੋ ਜਿਹੀ ਸੁਮੱਤ ਬਖਸ਼ਣ ਕਿ ਅਸੀਂ ਸਾਡੀ ਕੌਮ ਦਾ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦਾ ਜਿਹੜਾ ਭਵਿੱਖ ਆ ਉਹ ਗਰਕਦਾ ਜਾ ਰਿਹਾ, ਉੱਥੋਂ ਅਸੀਂ ਸੰਭਲੀਏ, ਆਪਸੀ ਈਰਖਾ ਭਾਵਨਾ ਨੂੰ ਤਿਆਗੀਏ, ਗੁਰੂ ਗੁਰਬਾਣੀ ਦਾ ਓਟ ਆਸਰਾ ਲੈ ਕੇ ਕੌਮੀ ਜੋ ਸਾਡੀ ਭਾਵਨਾ ਹੈ, ਕੌਮੀ ਸ਼ਕਤੀ ਹੈ, ਉਹਨੂੰ ਗੁਰਮਤਿ ਦੇ ਜੀਵਨ ਨੂੰ, ਗੁਰਸਿੱਖੀ ਅਸੂਲਾਂ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਈਏ। ਪਹਿਲੇ ਪਾਤਸ਼ਾਹ ਨੇ ਸਾਨੂੰ ਜੀਵਨ ਜਾਚ ਸਿਖਾਈ ਹੈ, ਉਹਨਾਂ ਨੇ ਸਾਨੂੰ ਕਿਰਤ ਕਰੋ, ਨਾਮ ਜਪੋ, ਵੰਡ ਛਕਣ ਦਾ ਉਪਦੇਸ਼ ਦਿੱਤਾ। ਦੂਜੇ ਪਾਤਸ਼ਾਹ ਨੇ ਇਹ ਸਾਨੂੰ ਇਹ ਉਪਦੇਸ਼ ਵੀ ਗੁਰੂ ਬਿਨਾਂ ਗਤ ਨਹੀਂ। ਤੀਜੇ ਪਾਤਸ਼ਾਹ ਨੇ ਸੇਵਾ ਕੀਤੀ ਹੈ। ਚੌਥੇ ਪਾਤਸ਼ਾਹ ਨੇ ਸੇਵਾ ਕਰਾਈ ਹੈ। ਪੰਜਵੇਂ ਪਾਤਸ਼ਾਹ ਨੇ ਜੋ ਜ਼ਬਰ ਜ਼ੁਲਮ ਦੇ ਖਿਲਾਫ ਲੜ ਕੇ ਸ਼ਹਾਦਤ ਦਿੱਤੀ ਹੈ। ਇਹ ਸਾਡੇ ਜੀਵਨ ਉਹ ਸਾਨੂੰ ਇਹਨਾਂ ਨੇ ਇਸ ਮਨੁੱਖੀ ਜਾਮੇ 'ਚ ਆ ਕੇ ਸਾਨੂੰ ਇੱਕ ਜੀਵਨ ਜਾਚ ਸਿਖਾਈ ਹੈ। ਸੋ ਅਸੀਂ ਗੁਰੂ ਦੇ ਪਾਏ ਪੂਰਨਿਆਂ ਤੋਂ ਕੁਛ ਨਾ ਕੁਛ ਸਿੱਖ ਕੇ ਲਾਹਾ ਲਈਏ, ਗੁਰੂ ਗੁਰਬਾਣੀ ਦਾ ਜਾਪ ਸਿਮਰਨ ਕਰਕੇ ਆਪਣਾ ਜੀਵਨ ਸਫਲ ਕਰੀਏ। ਇਹ ਬੜੀ ਖੁਸ਼ੀ ਹੋਈ ਹੈ ਮੈਨੂੰ ਵੀ ਦਰਸ਼ਨ ਕਰਕੇ ਸੰਗਤ ਦੇ ਵਿਆਹ ਪੁਰਬ ਦੇ ਸਮਾਗਮ ਦੇ ਵਿੱਚ ਹਾਜ਼ਰੀ ਭਰ ਕੇ। ਸੋ ਫੇਰ ਇੱਕ ਵਾਰੀ ਬਈ ਸਾਰੀਆਂ ਸੰਗਤਾਂ ਨੂੰ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਦਾ ਵੀ ਧੰਨਵਾਦ, ਤੇ ਭਾਈ ਜਿਹੜੀਆਂ ਸੰਗਤਾਂ ਆਈਆਂ ਸ਼ਰਧਾ ਭਾਵਨਾ ਦੇ ਨਾਲ, ਪਰ ਇੰਨੀ ਬੇਨਤੀ ਜ਼ਰੂਰ ਰੱਖਿਓ ਕਿ ਸਾਡੀਆਂ ਜਿਹੜੀਆਂ ਵਿਆਹ ਪੁਰਬ ਦੀਆਂ ਵਧਾਈਆਂ ਉਹ ਤਾਂ ਹੀ ਤੁਹਾਡੀਆਂ ਪ੍ਰਵਾਨ ਹੋਣਗੀਆਂ ਜੇ ਅਸੀਂ ਗੁਰੂ ਦੇ ਬਚਨ ਨੂੰ ਆਪਣੇ ਸੀਨੇ ਵਿੱਚ ਵਸਾਈਏ, ਗੁਰਬਾਣੀ ਦਾ ਪੱਲਾ ਫੜੀਏ। ਗੁਰੂ ਭਲੀ ਕਰੇ, ਸਾਨੂੰ ਸਰਬੱਤ ਬਖਸ਼ੇ, ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।